ਪਤੀ ਨੇ ਆਸ਼ਕ ਨਾਲ ਗੱਲਾਂ ਕਰਦੀ ਫੜ ਲਈ ਘਰਵਾਲੀ।
ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀ ਕਿਸੇ ਮੁੰਡੇ ਨਾਲ ਬਾਹਰ।
ਪਤਨੀ ਨੂੰ ਬਿਨਾਂ ਦੱਸੇ ਸਰਪ੍ਰਾਈਜ਼ ਦੇਣ ਲਈ ਵਿਦੇਸ਼ ਤੋਂ ਆਇਆ ਸੀ ਪਤੀ।
ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀ ਕਿਸੇ ਮੁੰਡੇ ਨਾਲ।
ਹੁਣ ਘਰ 'ਚ ਵਿਛ ਗਏ ਸੱਥਰ।
ਇੱਥੇ ਅਸੀਂ ਖਲੋਤੇ ਆ ਤੇ ਸਾਡੇ ਵੱਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੂੰਹ ਧੀ ਘਰੋਂ ਗਈ ਆ, ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਕੱਲ ਸੁਸਾਈਡ ਕਰ ਲਿਆ।
ਜੀ ਹਾਂ, ਇਹ ਉਹ ਨੌਜਵਾਨ ਹੈ, ਇਹ ਉਹ ਪਤੀ ਹੈ ਜੋ ਆਪਣੀ ਪਤਨੀ ਤੇ ਹੀ ਗੰਭੀਰ ਇਲਜ਼ਾਮ ਲਗਾ ਰਿਹਾ ਹੈ। ਨੌਜਵਾਨ ਦਾ ਇਲਜ਼ਾਮ ਹੈ ਕਿ ਉਸ ਦੀ ਘਰਵਾਲੀ ਦਾ ਕਿਸੇ ਹੋਰ ਲੜਕੇ ਦੇ ਨਾਲ ਚੱਕਰ ਚੱਲ ਰਿਹਾ ਸੀ, ਜਿਸ ਦੀ ਜਾਣਕਾਰੀ ਉਸ ਨੂੰ ਨਹੀਂ ਸੀ। ਨੌਜਵਾਨ ਦਾ ਕਹਿਣਾ ਹੈ ਕਿ ਉਹ ਵਿਦੇਸ਼ ਰਹਿੰਦਾ ਸੀ, ਅਚਾਨਕ ਉਸ ਨੂੰ ਛੁੱਟੀ ਮਿਲ ਗਈ, ਜਿਸ ਦੇ ਚੱਲਦੇ ਉਸ ਨੇ ਬਿਨਾਂ ਦੱਸੇ ਪਿੰਡ ਆਉਣ ਦਾ ਪਲਾਨ ਬਣਾ ਲਿਆ ਤੇ ਖੁਸ਼ੀ-ਖੁਸ਼ੀ ਉਹ ਕਤਰ ਤੋਂ ਆਪਣੇ ਪਿੰਡ ਪਹੁੰਚ ਗਿਆ, ਆਪਣੇ ਘਰ ਪਹੁੰਚ ਗਿਆ। ਨੌਜਵਾਨ ਨੇ ਦੱਸਿਆ ਕਿ ਜਦੋਂ ਘਰ ਪਹੁੰਚਦੇ ਹੀ ਉਸਨੇ ਆਪਣੀ ਪਤਨੀ ਨੂੰ ਦੇਖਿਆ ਤਾਂ ਆਪਣੀ ਪਤਨੀ ਦੀਆਂ ਕਰਤੂਤਾਂ ਦੇਖ ਉਸਦੇ ਹੋਸ਼ ਉੱਡ ਗਏ, ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਜੀ ਹਾਂ, ਇਸ ਨੌਜਵਾਨ ਦਾ ਇਲਜ਼ਾਮ ਹੈ, ਦਾਅਵਾ ਹੈ ਕਿ ਉਸ ਦੀ ਪਤਨੀ ਕਿਸੇ ਹੋਰ ਮੁੰਡੇ ਨਾਲ ਫੋਨ ਤੇ ਗੱਲਾਂ ਕਰ ਰਹੀ ਸੀ, ਜਿਸ ਨੂੰ ਉਸਨੇ ਆਪਣੀ ਅੱਖੀਂ ਦੇਖਿਆ। ਇੱਥੇ ਹੀ ਬਸ ਨਹੀਂ, ਨੌਜਵਾਨ ਦਾ ਕਹਿਣਾ ਹੈ ਕਿ ਉਸ ਵੱਲੋਂ ਆਪਣੀ ਪਤਨੀ ਨੂੰ ਬਹੁਤ ਸਮਝਾਇਆ ਗਿਆ, ਉਹ ਨਹੀਂ ਟਲੀ, ਨਹੀਂ ਸਮਝੀ ਤੇ ਸ਼ਾਮ ਨੂੰ ਮੌਕਾ ਦੇਖਦੇ ਹੀ ਆਪਣੇ ਘਰੋਂ ਚਲੀ ਗਈ ਤੇ ਮੁੜ ਘਰ ਵਾਪਸ ਨਹੀਂ ਆਈ। ਜਿਸ ਤੋਂ ਬਾਅਦ ਉਸ ਦਾ ਚਾਚਾ, ਜੋ ਉਸ ਦੇ ਪਿਤਾ ਸਮਾਨ ਸੀ, ਬੇਸ਼ਰਮੀ ਮੰਨਦੇ ਆਪਣੀ ਇੱਜ਼ਤ ਤਾਰ-ਤਾਰ ਹੁੰਦੇ ਵੇਖ ਉਸ ਤੋਂ ਨਹੀਂ ਝੱਲਿਆ ਗਿਆ ਤੇ ਖੇਤ ਜਾ ਕੇ ਉਸਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਹ ਹੈਰਾਨ ਕਰ ਦੇਣ ਵਾਲਾ, ਹੋਸ਼ ਉਡਾ ਦੇਣ ਵਾਲਾ ਮਾਮਲਾ ਗੁਰਦਾਸਪੁਰ ਦੇ fatehgarh churian ਤੋਂ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਆਪਣੀ ਨੂੰਹ ਤੇ ਗੁਆਂਢਣਾਂ ਤੋਂ ਦੁਖੀ ਲੜਕੀ ਦੇ ਸਹੁਰੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ। ਫਿਲਹਾਲ ਵਿਦੇਸ਼ ਤੋਂ ਆਏ ਪੀੜਤ ਇਸ ਲੜਕੇ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਤੇ ਫਾਦਰ ਸਾਹਿਬ ਹੀ ਮਤਲਬ ਪਾਲਿਆ ਮੈਨੂੰ ਉਹਨਾਂ ਨੇ ਹੀ, ਮਤਲਬ ਪਿਓ ਬਣੇ ਸੀ ਮੇਰੇ। ਹਾਂਜੀ।
ਵੈਸੇ ਰਿਸ਼ਤਾ ਕੀ ਸੀ?
ਰਿਸ਼ਤਾ ਮੇਰੇ ਚਾਚਾ ਜੀ ਆ। ਹਾਂਜੀ ਸਰ, ਸੁਸਾਈਡ ਦਾ ਇਹ ਮਸਲਾ ਬਣਿਆ ਵੀ 26 ਤਰੀਕ ਨੂੰ ਮੈਂ ਛੁੱਟੀ ਤੋਂ ਆਇਆ ਵਾਂ, ਦੋਹਾ ਕਤਰ ਤੋਂ ਆਇਆ ਵਾਂ ਘਰ।
ਕਿੱਥੇ ਕਿੱਥੋਂ ਜੀ?
ਠੀਕ ਹੈ ਜੀ, ਮੈਂ ਦੱਸ ਕੇ ਨਹੀਂ ਆਇਆ, ਸਰਪ੍ਰਾਈਜ਼ ਵਾਸਤੇ ਆਇਆ ਵੀ ਚਲੋ ਵੀ ਘਰ ਬਿਨਾਂ ਦੱਸੇ ਜਾਂਦਾ ਵਾਂ ਵੀ ਠੀਕ ਆ। ਤੇ ਇੱਥੇ ਪਹੁੰਚ ਕੇ ਸਰ ਮੈਂ ਵੇਖਿਆ ਵੀ ਵਾਈਫ ਮੇਰੇ ਫੋਨ ਤੇ ਲੱਗੇ ਸੀ ਕਿਸੇ ਮੁੰਡੇ ਨਾਲ ਬਾਹਰ। ਤੇ ਮੈਂ ਆ ਕੇ ਪਹਿਲਾਂ ਚਲੋ 2-4 ਮੈਂ ਚਪੇੜਾਂ ਮਾਰੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਮੈਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਪਿਆਰ ਨਾਲ ਵੀ ਚਲੋ।
ਇਹ ਕਿੰਨੀ ਤਰੀਕ ਨੂੰ ਆਏ ਤੁਸੀਂ?
26 ਤਰੀਕ ਨੂੰ 4 ਵਜੇ ਤੱਕ ਮੈਂ ਸਮਝਾਉਂਦਾ ਰਿਹਾ ਵੀ ਚਲੋ ਜਿਹੜੀ ਗੱਲ ਹੋ ਗਈ ਆ ਛੱਡਦੇ ਆ, ਵੀ ਪਿਆਰ ਨਾਲ ਬਹਿ ਕੇ ਨਿਬੇੜ ਲੈਂਦੇ ਆ। ਤੇ ਉਹ ਆਂਦੇ ਵੀ ਨਹੀਂ, ਮੈਂ ਜਾਣਾ ਹੀ ਜਾਣਾ। ਫਿਰ ਵਿੱਚੋਂ ਜੇ ਸਹਿਮਤ ਹੋ ਗਏ ਵੀ ਚੱਲ ਠੀਕ ਹੈ, ਨਹੀਂ ਜਾਂਦੀ।
ਅੱਛਾ, ਇਹ ਉਹ ਬਾਹਰੋਂ ਜਿਹੜਾ ਮੁੰਡਾ ਸੀ, ਕੀ ਨਾਲ, ਕਿੱਥੋਂ ਦਾ ਮੁੰਡਾ ਜਿਹਦੇ ਨਾਲ ਗੱਲ?
ਗਗਨ ਮੁੰਡਾ, ਉਹਦਾ ਪਿੰਡ ਨਹੀਂ ਪਤਾ ਜੀ।
ਅੱਛਾ, ਕੋਈ ਅਣਪਛਾਤਾ ਸੀ।
ਹਾਂਜੀ। ਹਾਂਜੀ, ਤੇ ਉਹ ਫਿਰ ਮੈਂ ਫਤਿਹ ਨੂੰ ਟਿਊਸ਼ਨ ਛੱਡਣ ਚਲ ਗਿਆ।
ਬੇਟੇ ਨੂੰ ਕਿੰਨੇ ਚਿਰ ਦਾ ਬੇਟਾ ਤੁਹਾਡਾ?
ਹਾਂਜੀ, ਬੇਟੇ ਨੂੰ। ਬੇਟਾ 5.5 ਸਾਲ ਦਾ ਜੀ।
ਹਾਂਜੀ, ਉਹਨੂੰ ਮੈਂ ਟਿਊਸ਼ਨ ਛੱਡਣ ਚਲ ਗਿਆ ਤੇ ਮਗਰੋਂ ਹੀ ਮੈਂ ਜੇ ਇੱਥੇ ਗਿਆ ਹੋਣਾ ਤੇ ਰਾਹ ਮਗਰੋਂ ਚਲ ਗਏ। ਤੇ ਇਹਦੇ ਵਿੱਚ ਅਸੀਂ 26 ਤਰੀਕ ਦੀ FIR ਕਰਾਈ ਆ ਥਾਣੇ, ਠੀਕ ਹੈ।
ਅੱਛਾ,
ਉਹਨਾਂ ਦੇ ਨਾਲ ਇੱਕ ਬੰਦਾ ਇੱਧਰੋਂ ਹਵੇਲੀਆਂ ਚੋਂ ਮੋਹਤਬਾਰ ਆ, MC ਸਾਡੇ ਇੱਧਰ ਰਾਮ ਸਿੰਘ ਹੈ ਜੀ, ਉਹ ਜਾਂਦਾ ਰਿਹਾ ਵਾ, ਜਿਹਦੇ ਕਰਕੇ ਕਾਰਵਾਈ ਨਹੀਂ ਹੋਈ।
ਇਹ ਤੁਸੀਂ ਦਰਖਾਸਤ ਦਿੱਤੀ ਥਾਣੇ ਵੀ ਤੁਹਾਡੇ ਵਾਈਫ ਜਿਹੜੇ ਆ ਉਹ ਘਰੋਂ ਚਲੇ ਗਏ ਆ?
ਦਰਖਾਸਤ ਦਿੱਤੀ 26 ਤਰੀਕ ਦੀ। ਹਾਂਜੀ, 26 ਤਰੀਕ ਦੀ ਦਰਖਾਸਤ ਦਿੱਤੀ ਆ ਜੀ। ਜੇ ਪਹਿਲਾਂ ਕਾਰਵਾਈ ਕੋਈ ਹੁੰਦੀ ਤਾਂ ਸਾਡੇ ਜੀ ਨਹੀਂ ਜਾਣਾ।
ਅੱਛਾ, ਇਸ ਜਿਹੜਾ ਸੰਪਰਕ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਆਪਣੀ ਵਾਈਫ ਵੀ ਕਿੱਥੇ ਸਨ?
ਮੈਂ ਬਹੁਤ ਫੋਨ ਟਰਾਈ ਕੀਤੇ ਜੀ, ਕੋਈ ਫੋਨ ਮੈਸੇਜ ਨਹੀਂ ਆਇਆ, ਪਰ ਆ ਜਿਹੜੇ ਗੁਆਂਢੀ ਆ ਇਹਨਾਂ ਦੇ ਘਰ ਫੋਨ ਮੈਸੇਜ ਆਉਂਦੇ ਰਹੇ ਜੀ, ਇਹਨਾਂ ਦੀ ਪੂਰੀ ਗੱਲਬਾਤ ਹੁੰਦੀ ਰਹੀ ਹੈ।
ਅੱਛਾ, ਤੇ ਇਹ ਫਿਰ ਇਹਨਾਂ ਨੇ ਸੁਸਾਈਡ ਕਿਉਂ ਕੀਤੀ?
ਹਾਂਜੀ, ਇਹਨਾਂ ਨੂੰ ਸਾਰੇ ਅਸਲ ਵਿੱਚ ਨਾ ਇਹ ਦੁਖੀ ਕਰਦੀਆਂ ਸੀ ਦੋਵੇਂ, ਇੱਕ ਦਾ ਘਰ ਇਹ ਆ ਤੇ ਇੱਕ ਦਾ ਉਹ ਬੰਨੇ ਆ, ਮਤਲਬ ਲੰਘਦੇ ਆਉਂਦੇ ਆ ਜਦੋਂ
ਅੱਛਾ, ਤੁਹਾਡੇ ਇੱਕ ਦਾ ਚੜ੍ਹਦੇ ਪਾਸੇ, ਇੱਕ ਦਾ ਲਹਿੰਦੇ ਪਾਸੇ, ਤੇ ਇਹ ਕੀ ਲੱਗਦੀ ਤੁਹਾਡੀ ਵਾਈਫ ਨਾਲ ਇਹਨਾਂ ਦਾ ਕੀ ਰਿਲੇਸ਼ਨ ਹੈ?
ਲੈਂਦੇ ਪਾਸੇ। ਹਾਂਜੀ, ਸਾਡਾ ਸੈਂਟਰ 'ਚ ਆ। ਇਹ ਮਤਲਬ ਜਿੱਦਾਂ ਆਂਢ ਗੁਆਂਢ 'ਚ ਸਹੇਲੀਆਂ ਬਣੀਆਂ ਸੀ ਜੀ, ਤੇ ਪਰ ਇਹਨਾਂ ਦਾ ਪੂਰਾ ਮਤਲਬ ਜਿੱਦਾਂ ਹੁਣ ਇੱਕ ਦੂਜੇ ਯਾਰਾਂ ਦੋਸਤਾਂ ਨੂੰ ਇੱਕ ਦੂਜੇ ਦਾ ਪਤਾ ਹੀ ਹੁੰਦਾ ਵੀ ਕਿਹਦਾ ਕਿੱਥੇ ਕੀ ਚੱਲਦਾ, ਇਹਨਾਂ ਦੋਵਾਂ ਨੂੰ ਸਾਰਾ ਪਤਾ ਸੀ ਜੀ। ਪਲੈਨਿੰਗ ਇਹਨਾਂ ਸਾਰੀਆਂ ਦੀ ਇਕੱਠੀ ਆ। ਤੇ ਇਹ ਜੇ ਉਦੋਂ ਦੀ ਅਸੀਂ ਥਾਣੇ ਇਹਨਾਂ ਦੇ ਨਾਲ ਲਿਖਾ ਕੇ ਆਏ ਆ, ਜੇ ਉੱਥੇ ਪੈਰਵਾਈ ਹੁੰਦੀ ਤੇ ਸਾਡਾ ਜੀ ਕੱਲ੍ਹ ਭੱਜ ਜਾਣਾ ਸੀ।
ਤੇ ਇਹ ਫਿਰ ਇਹ ਕੀ ਕਰਦੀਆਂ ਸੀ ਕਿ ਵੀ ਤੁਹਾਡੇ ਜਿਹੜੇ ਪਿਤਾ ਸਮਾਨ ਜਿਹੜੇ ਚਾਚਾ ਸੀ ਉਹਨਾਂ ਨੂੰ
ਇਹ ਇਹਨਾਂ ਨੂੰ ਖਿਜਾ ਖਿਜਾ ਕੇ ਲੰਘਦੀਆਂ ਸੀ ਜੀ। ਹੁਣ ਇੱਥੋਂ ਲੰਘਣਾ, ਇੱਧਰੋਂ ਨੂੰ ਵੇਖ ਕੇ ਜਿੱਦਾਂ ਟਿਚਕਰਾਂ ਜਿਹੀਆਂ ਕਰਨੀਆਂ, ਥ੍ਰੈਟ ਕਰਦੀਆਂ।
ਯਾਨੀ ਥ੍ਰੈਟ ਕਰਦੇ?
ਹਾਂਜੀ
ਅੱਛਾ, ਵੀ ਤੁਹਾਡੀ ਜਿਹੜੀ ਨੂੰਹ ਆ ਉਹ ਕਿਤੇ ਨੂੰਹ ਨੂੰ ਲੈ ਕੇ ਕਰਦੀਆਂ ਸੀ?
ਹਾਂਜੀ ਹਾਂਜੀ ਹਾਂਜੀ। ਤੇ ਉਹਨੂੰ ਕਿ ਉਹਦੇ ਵੱਲ ਵੇਖ, ਹੁਣ ਜਦੋਂ ਇੱਥੇ ਅਸੀਂ ਖਲੋਤੇ ਆ ਤੇ ਸਾਡੇ ਵੱਲ ਵੇਖ ਕੇ ਕੋਈ ਕਰੂਗਾ ਤੇ ਸਾਨੂੰ ਤੇ ਆਉਣਾ ਹੀ ਆ ਵੀ ਸਾਡੇ ਮਤਲਬ ਹੁਣ ਨੂੰਹ ਧੀ ਘਰੋਂ ਗਈ ਆ, ਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਫਿਰ ਕੱਲ੍ਹ ਸੁਸਾਈਡ ਕਰ ਲਿਆ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਅੱਜ ਸਾਨੂੰ ਥਾਣਾ fatehgarh churian ਵਿਖੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਮਨਜੀਤ ਸਿੰਘ ਸਨ of Darshan Singh, ਜੋ ਕਿ ਵਾਰਡ ਨੰਬਰ 1 fatehgarh churian ਦਾ ਰਹਿਣ ਵਾਲਾ ਆ, ਇਹਨੇ ਕੱਲ੍ਹ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਸੀ, ਜਿਸ ਕਰਕੇ ਇਲਾਜ ਲਈ New Life Hospital Amritsar Majitha Road ਵਿਖੇ ਇਲਾਜ ਅਧੀਨ ਸੀ, ਜਿਸ ਦੀ ਦੌਰਾਨ ਇਲਾਜ ਮੌਤ ਹੋ ਗਈ ਸੀ। ਇਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕਰਦਿਆਂ ਗੁਰਮੀਤ ਸਿੰਘ ਸਨ of Inderjit Singh, ਜੋ ਕਿ ਮਨਜੀਤ ਸਿੰਘ ਦਾ ਭਤੀਜਾ ਆ, ਉਹਦਾ ਬਿਆਨ ਕਲਮਬੰਦ ਕੀਤਾ ਗਿਆ, ਜਿਹਨੇ ਆਪਣੇ ਬਿਆਨਾਂ ਵਿੱਚ ਦੱਸਿਆ ਕਿ ਉਸ ਦੀ ਵਾਈਫ ਕੋਮਲਪ੍ਰੀਤ ਕੌਰ, ਦੋ ਹੋਰ ਔਰਤਾਂ ਨੇ ਰਜਨੀ ਅਤੇ ਮਨਦੀਪ ਕੌਰ ਨਾਮ ਦੀਆਂ, ਤੇ ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਗਗਨ, ਜਿਨ੍ਹਾਂ ਤੋਂ ਤੰਗ ਪਰੇਸ਼ਾਨ ਹੋ ਕੇ ਉਸ ਦੇ ਚਾਚੇ ਮਨਜੀਤ ਸਿੰਘ ਨੇ ਕੋਈ ਜ਼ਹਿਰੀਲੀ ਚੀਜ਼ ਖਾ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਆ, ਜਿਸ ਤੇ ਗੁਰਮੀਤ ਸਿੰਘ ਦੇ ਬਿਆਨਾਂ ਤੇ ਸਾਡੇ ਵੱਲੋਂ ਥਾਣਾ fatehgarh churian ਵਿਖੇ ਜੁਰਮ 108 35 BNS ਤਹਿਤ ਮੁਕੱਦਮਾ ਦਰਜ ਕਰਕੇ ਤਫਤੀਸ਼ ਆਰੰਭ ਕੀਤੀ ਗਈ ਹੈ।
ਵਾਕਈ ਹੀ ਇਹ ਮਾਮਲਾ ਹਿਲਾ ਕੇ ਰੱਖ ਦੇਣ ਵਾਲਾ ਹੈ। ਇਸ ਘਟਨਾ ਨੂੰ ਲੈ ਕੇ ਕਈ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਖਰ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ ਹੈ, ਲੋਕਾਂ ਦੀ ਆਖਰ ਮਾਨਸਿਕਤਾ ਨੂੰ ਹੋ ਕੀ ਰਿਹਾ ਹੈ, ਆਖਰ ਕਿਉਂ ਸਾਡਾ ਸਮਾਜ ਅਜਿਹੇ ਗਲਤ ਕੰਮਾਂ 'ਚ ਪੈ ਆਪਣੇ ਘਰਾਂ ਨੂੰ ਆਪ ਹੀ ਤਬਾਹ ਕਰ ਰਿਹਾ ਹੈ, ਉਜਾੜ ਰਿਹਾ ਹੈ। ਦੱਸ ਦਈਏ ਕਿ ਨਜਾਇਜ਼ ਸੰਬੰਧਾਂ ਦੇ ਚੱਲਦੇ ਵਾਪਰੀ ਇਹ ਕੋਈ ਪਹਿਲੀ ਘਟਨਾ ਨਹੀਂ, ਬਲਕਿ ਇਸ ਤੋਂ ਪਹਿਲਾਂ ਵੀ ਕਈ ਘਟਨਾਵਾਂ ਵਾਪਰ ਚੁੱਕੀਆਂ ਨੇ ਤੇ ਲਗਾਤਾਰ ਅਜਿਹੀਆਂ ਘਟਨਾਵਾਂ 'ਚ ਲਗਾਤਾਰ ਵਾਧਾ ਹੋ ਰਿਹਾ ਹੈ, ਜੋ ਕਿ ਵਾਕਈ।